ਹਾਂਜੀ, ਕੀ ਹਾਲ ਨੇ ਬਾਈ? ਕੰਮ ਕਾਰ ਤਾਂ ਕਿਹੜਾ ਬਾਈ, ਹੁਣ ਚੱਲੂਗਾ ਯਾਰ ਅਗਲੇ ਮਹੀਨੇ ਜੇ ਬਣੂ ਕੁਛ। ਹੈਂ, ਬਸ ਵਧੀਆ ਬਾਈ, ਟਾਈਮ ਪਾਸ ਹੋਈ ਜਾਂਦਾ ਜਿਹੜਾ ਤੁਹਾਡੀ ਨਗਰੀ 'ਚ। ਹਾਂ, ਆਉਣਾ ਸੀ ਕਿਤੇ, ਜਾ ਆਉਂਦੇ, ਉਹ ਘੁੰਮਾਂ ਫਿਰਾਂਗੇ ਫੇਰ ਵੀ, ਫੇਰ ਹੀ ਘੁੰਮਾਂ ਫਿਰਾਂਗੇ ਬਾਈ ਕਿਤੇ, ਜੇ ਕੋਈ ਕੰਮ ਚੱਲੂ ਮਾੜਾ ਮੋਟਾ। ਜਾ
ਇੱਕ ਤਾਂ ਹੀ ਨਹੀਂ ਲੋਟ ਆਉਂਦਾ।
ਆ ਜਰਾ ਤੇਰੀ ਭਰਜਾਈ ਹੈ, ਜਦੋਂ ਕਿਸੇ ਦਾ ਫੋਨ ਆ ਜਾਵੇ ਖੋਦਾ ਮਾਰਨ ਲੱਗ ਜਾਂਦੀ ਹੈ।
ਮਾਂ ਖੁਦਾ ਤੇਰੀ ਫੋਨ ਬੰਦ।
ਹੋਰ ਇਹੀ ਹਾਲ ਹੈ ਫਿਰ ਤਾਂ, ਉਹੀ ਹਾਲ ਹੈ, ਕੀ ਪੁੱਛਦੀਆਂ ਭੈਣੇ, ਘਰ ਘਰ ਇਹੀ ਹਾਲ ਕੋਲੇ। ਹੂੰ, ਬਸ ਠੀਕ ਨੇ ਜਵਾਕ ਤਾਂ ਵਿਚਾਰੇ ਪੜ੍ਹਾਈ ਕਰਦੇ ਨੇ। ਹੂੰ, ਕਿਹਾ ਜਵਾਕਾਂ ਨੂੰ ਮੈਂ ਪੜ੍ਹ ਲਓ, ਕੀ ਮੰਗਦੇ ਹੋ, ਜੇ ਸਾਡੇ ਵਾਂਗੂ ਫਿਰੋਂਗੇ ਠੇਡੇ ਖਾਂਦੇ। ਹੂੰ, ਬਸ ਬਈ ਦੁਪਹਿਰਾ ਹੋ ਰਿਹਾ ਜੀ, ਆ ਰਿਹਾ ਸੀ ਘਰੇ।
ਨਾ ਤੂੰ ਵਿਹਲਾ ਬੈਠਾ ਹੀ ਕਰਦਾ ਉਰੇ?
ਤੂੰ ਵੀ ਵਿਹਲੀ ਐ?
ਆਹੋ, ਮੈਂ ਤਾਂ ਵਿਹਲੀ ਆ, ਸਾਰੇ ਘਰ ਦੇ ਧੰਦੇ ਤਾਂ ਕਰੇ ਨੇ ਮੈਂ, ਤੇ ਤੂੰ ਕੀ ਕਰੇਗਾ? ਸਾਰਾ ਦਿਨ ਫੋਨ ਕੰਨ ਤੇ ਲਾ ਕੇ ਟਾਈਮ ਪਾਸ ਹੀ ਕਰ ਦਾਂਗਾ।
ਮੇਰੀ ਗੱਲ ਸੁਣ ਲੈ, ਉਹ ਰੋਜ਼ ਸਵੇਰੇ ਸ਼ਾਮ ਕਲੇਸ਼ ਨਾ ਕਰਿਆ ਕਰ, ਮੈਂ ਤੈਨੂੰ ਦੱਸਾਂ।
ਆਹੋ, ਮੈਂ ਕਰਦੀ ਆ ਕਲੇਸ਼ ਤੇਰੇ ਨਾਲ, ਸਾਰਾ ਦਿਨ ਤੁਹਾਡਾ ਗੋਲਾ ਧੰਦਾ ਕਰਦੀ ਆਂਗੀ।
ਕਿਹਦਾ ਕਰਦੀ ਆਂ? ਆਪਦਾ ਕਰਦੀ ਐ।
ਆਹੋ, ਆਪਦਾ ਕਰਦੀ ਆਂਗੀ। ਕਿਤੇ ਜਾਣਾ ਨਹੀਂ ਆਉਣਾ ਨਹੀਂ, ਨਾ ਕਿਤੇ ਜਾਣ ਦਿਓ ਨਾ ਕਿਤੇ ਆਉਣ ਦਿਓ, ਦੁਖੀ ਕਰੀ ਰੱਖਦੇ ਹੋਗੇ।
ਤੈਨੂੰ ਵੀ ਗੁਆਂਢੀਆਂ ਨੇ ਲੱਛਣਾਂ ਦੇ ਆ ਰਹੀਆਂ ਤੂੰ ਵੀ।
ਆਹੋ, ਮੈਂ ਆ ਰਹੀ ਗੁਆਂਢੀਆਂ ਦੇ ਲੱਛਣ ਤੇ, ਉਹੀ ਗੁਆਂਢੀਆਂ ਨੂੰ ਫੜ ਲੂਆ ਸਿੱਧਾ ਹੈ ਕਿ ਉਹਨੂੰ ਕਹਿੰਦਾ ਵੀ ਮੇਰਾ ਪਿਓ ਵਦੀਨ ਕਰਦਾ ਤੈਨੂੰ।
ਉਹ ਕੀ ਬਦੀਨ ਕਰਦਾ ਬਈ ਤੈਨੂੰ?
ਆਹੋ, ਕਦੇ ਰੋਟੀ ਲਿਆ ਦੇ, ਕਦੇ ਚਾਹ ਲਿਆ ਦੇ, ਮੈਂ ਤਾਂ ਉਸੇ ਜੋਗਰੀ ਰਹਿ ਰਹੀ ਆਂਗੀ।
ਫਿਰ ਉਹ ਤਾਂ ਮੰਗੂਗੀ ਯਾਰ, ਹੋਰ ਕਿੱਥੋਂ ਮੰਗੂਗਾ ਉਹ?
ਕੋਈ ਕੋਈ ਸ਼ੌਂਕ ਨਹੀਂ ਮੇਰਾ ਪੂਰਾ ਕਰਦੇ ਹੈਗੇ।
ਸ਼ੌਂਕ ਨੂੰ ਤੇਰੇ ਸ਼ੌਂਕ ਅਧੂਰੀ ਰਹਿ ਰਹਿ ਗਈ ਹਲੇ।
ਹਾਂ, ਹਜੇ ਉਹਦੇ ਨੈਣ ਪਰੈਣ ਚੱਲਦੇ ਨੇ, ਚੱਕ ਕੇ ਵੀ ਖਾ ਸਕਦਾਗਾ। ਜਦੋਂ ਪਤਾ ਹੁੰਦਾ ਨਾ ਚੀਜ਼ ਪਈ ਹੈਗੀ, ਚੱਕ ਕੇ ਵੀ ਖਾ ਸਕਦਾ, ਬਣੀ ਪਈ ਹੈਗੀ। ਸਾਰਾ ਦਿਨ ਭਾਈ ਆਹ ਕਰਦੇ ਆਹ ਕਰਦੇ।
ਹੋਰ ਉੱਚਾ ਬੋਲ ਲੈ।
ਨਾ ਮੈਂ ਤੈਨੂੰ ਉੱਚਾ ਕੀ ਬੋਲੀ ਆ?
ਫੇਰ ਐਨਾ ਉੱਚਾ ਬੋਲਦੀ ਆ, ਗੁਆਂਢੀਆਂ ਨੂੰ ਵੀ ਸੁਣਾ ਸੁਣਾ ਦਿੰਨੀ ਆ। ਲੈ ਤੂੰ ਕੰਮ ਨਿਬੇੜ।
ਮੈਥੇ ਤਾਂ ਕੰਮ ਨਿਬੜਦਾ ਨਹੀਂ, ਸਿੱਧੀ ਜੀ ਗੱਲ ਆ। ਆਪਦਾ ਚਾਹੋ ਕੰਮ ਵਾਲੀ ਲਾਓ, ਚਾਹੋ ਝਾੜੂ ਵਾਲੀ ਲਾਓ, ਚਾਹੋ ਪੋਚੇ ਵਾਲੀ ਲਾਓ, ਆਪਣੇ ਤਾਂ ਭਰਾਵਾ ਹੱਥ ਖੜੇ ਨੇ।
ਫਿਰ ਤੇਥੋਂ ਕੀ ਕਰਾਉਣਾ ਹੈ ਮੈਂ ਫਿਰ, ਐਂ ਦੱਸ ਮੈਨੂੰ।
ਆਪਾਂ ਤਾਂ ਐਸ਼ ਕਰਨੀ ਆ, ਠੀਕ ਆ ਨਾ? ਮੈਂ ਤੁਹਾਡਾ ਕੰਮ
ਐਸ਼ ਫਿਰ ਐ ਨਹੀਂ ਐਸ਼ ਹੁੰਦੀ ਹੈਗੀ ਫਿਰ।
ਨਾ ਐ ਕਿ ਮੈਨੂੰ ਹੁੰਦੀ ਹੈਗੀ।
ਹਾਈ ਨਹੀਂ ਹੁੰਦੀ ਫਿਰ। ਹੁਣ ਮੈਂ ਹੁਣ ਤੱਕ ਤਾਂ ਤੈਨੂੰ ਇਹ ਸੋਚਿਆ ਹੀ ਮੈਂ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰਾ ਦਿਨ ਕਿਸੇ ਟਾਈਮ ਦਾ ਅਹ, ਕਲੇਸ਼ ਦਾ ਮੂੰਹ ਬੰਦ ਹੋ ਜੇ।
ਐ ਤਾਂ ਤੂੰ ਮੇਰੀ ਗੱਲ ਸੁਣ ਲੈ।
ਜੜ ਤੂੰ ਐ ਕਲੇਸ਼ ਦੀ, ਮੈਂ ਤੈਨੂੰ ਦੱਸਾਂ।
ਮੈਂ ਜਾੜਾਂਗੀ।
ਹਾਂ।
ਆ ਗਵਾਂਢੀਆਂ ਦੀ ਬਹੂ ਨਾ ਇੰਨਾ ਸੋਹਣਾ ਸੂਟ ਦਵਾ ਕੇ ਲਿਆਏਗਾ ਉਹ ਨਿੱਕਾ ਆਪਦੀ ਬਹੂ ਨੂੰ, ਤੇ ਮੈਨੂੰ ਮੈਨੂੰ ਕੁਛ ਵੀ ਨਹੀਂ ਹੈਗਾ, ਨਾ ਚੂੜੀ ਕੋਈ ਨਹੁੰ ਪਾਲਸ, ਉਹ ਇੰਨਾ ਨਾ ਕੁਛ ਦਵਾ ਕੇ ਲਿਆਉਂਦਾ ਗਾ।
ਤੈਨੂੰ ਕਾਹਨੂੰ ਕਾਹਨੂੰ ਨਹੀਂ ਆਉਂਦਾ ਤੈਨੂੰ ਸੂਤ?
ਤੂੰ ਕਿੱਦਾਂ ਲੈ ਕੇ ਗਿਆ ਮੈਨੂੰ ਇਹ ਸਬੂਤ ਤਾਂ ਦੇ ਦੇ।
ਹਾਂ, ਆਉਂਦੇ ਨਹੀਂ ਤੈਨੂੰ ਸਾਰਾ ਕੁਛ।
ਹਾਂ ਦੇਖ ਲੈ ਮੇਰੀਆਂ ਬਾਹਾਂ ਖਾਲੀ ਪਈਆਂ ਨੇ।
ਇਹ ਤਾਂ ਊਂ ਵੀ ਖਾਲੀ ਕਰ ਦੇਣੀ ਆ।
ਆਹੋ ਖਾਲੀ ਕਰ ਦੇ, ਲਿਆ ਕੇ ਦੱਸ ਦੇ ਕਿੱਦੇ ਦਿੱਤੀਆਂ ਨੇ ਮੈਨੂੰ, ਸਬੂਤ ਤਾਂ ਦੇ ਦੇ।
ਧਰ ਦੇਣੀ ਹੈ ਕਰ ਕਰ।
ਕਿਹੜੇ ਹੌਸਲੇ ਉੱਠਾਂ ਮੈਂ, ਕਿਹੜੇ ਹੌਸਲੇ ਕੰਮ ਕਰਾਂ ਤੇਰੇ।
ਉਹ ਸਾਰਾ ਕੁਛ ਪਿਆ ਤੂੰ ਇੱਥੇ, ਤੈਨੂੰ ਆਦਤ ਪੈ ਰਹੀ ਹੈ ਹੁਣ ਬੋਲਣ ਦੀ, ਲੋਕ ਗੁਆਂਢੀਆਂ ਨੂੰ ਸੁਣਾਈ ਜਾਣੀ ਆ ਬੋਲ ਬੋਲ ਕੇ।
ਹਾਂ ਆਹੋ ਸੁਣਾਈ ਜਾਨੀ ਆ, ਸੱਚੀ ਗੱਲ ਚੁਭਦੀ ਹੈਗੀ।
ਹਾਂ, ਕਲੇਸ਼ ਸਾਰਾ ਦਿਨ ਕਲੇਸ਼ ਕਲੇਸ਼ ਤੇ ਕਲੇਸ਼ ਤੇ ਰਹਿੰਦਾ।
ਗੱਲ ਸੁਣ ਲੈ, ਹੱਥ ਜਰਾ ਜਾ।
ਆ ਚੀਕ ਚਿੰਗਾੜਾ ਜਾ ਕੇ ਪਈ ਜਾਂਦਾ ਓਏ, ਘੰਟਾ ਹੋ ਗਿਆ ਚੀਕ ਚਿੰਗਾੜੇ ਪੈਂਦੇ ਨੂੰ, ਅੱਖ ਲੱਗਦੀ ਆ ਉਹਦੀ ਆਵਾਜ਼ ਆ ਜਾਂਦੀ ਆ, ਹਾਏ ਮਾਰਤਾ ਹਾਏ ਮਾਰਤੀ। ਤੇ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਕਹਾਣੀ ਕੀ ਆ। ਦੋ ਮਹੀਨੇ ਹੋ ਗਏ ਰਿੜੀ ਰਿੜੀ ਹੁੰਦੀ ਨੂੰ, ਵੀ ਇਹ ਕਿਉਂ ਨਹੀਂ ਸਹੀ ਸਹੀ ਢੰਗ ਨਾਲ ਬਹੂ ਕੰਮ ਕਰਦੀ। ਬਲਵਿੰਦਰ, ਉਹ ਬਲਵਿੰਦਰ
ਆ ਗਿਆ ਬਾਪੂ, ਆ ਗਿਆ,
ਆ ਜਾ ਓਏ ਭਾਈ ਆ ਜਾ।
ਆ ਗਿਆ ਬਾਪੂ, ਤੇਰੇ ਲਈ ਵੀ ਆਉਂਦਾ ਸੀ ਮੈਂ।
ਅੱਛਾ ਮੇਰੇ ਲਈ ਵੀ ਆਉਂਦਾ ਸੀ।
ਹੋਰ
ਮੈਨੂੰ ਇੱਕ ਗੱਲ ਦੱਸੋ, ਮੈਂ ਤਾਂ ਕਲੇਸ਼ ਤੋਂ ਡਰਦਾ ਯਾਤਰਾ ਤੇ ਵੀ ਵਗ ਗਿਆ, ਉਧਰ ਕਿਤੇ ਜਾਇਆ ਹੋਣਾ, ਕਿਤੇ ਉਧਰ ਜਾਇਆ ਹੋਣਾ, ਕਿਤੇ ਕਿਧਰੇ ਜਾਇਆ ਹੋਣਾ, ਕਿਤੇ ਤੇਰੇ ਨਾਨਕੀ ਜਾਇਆ ਹੋਣਾ। ਮੈਨੂੰ ਐਂ ਦੱਸ, ਦੋ ਮਹੀਨੇ ਹੋ ਗਏ ਵੀ ਆਪਣੇ ਘਰੇ ਰੌਲਾ ਕਾਹਦਾ ਹੈ?
ਬਾਪੂ ਗੱਲ ਪਤਾ ਕੀ ਹੈ,
ਹੂੰ
ਆਪਣੇ ਕੋਈ ਵੱਡਾ ਲੰਮ ਜੜਾਉ ਨਹੀਂ ਹੈਗਾ, ਠੀਕ ਹੈ, ਕੋਈ ਕੁੜੀ ਦਾ ਨਹੀਂ ਜ਼ਿਆਦੇ, ਉਹ ਵਿਚਾਰੀ ਆਉਂਦੀ ਹੈ ਛੇ ਮਹੀਨੇ ਬਾਅਦ, ਸਾਲ ਬਾਅਦ ਕਿਤੇ, ਠੀਕ ਹੈ।
ਹਾਂ ਹੂੰ ਹੂੰ
ਇੱਕ ਗੁੱਡੀ ਹੈ, ਇੱਕ ਤੂੰ ਹੋ ਗਿਆ, ਇੱਕ ਮੈਂ ਹੋ ਗਿਆ।
ਹੂੰ
ਮੈਨੂੰ ਸਮਝ ਨਹੀਂ ਆਉਂਦੀ, ਬਥੇਰਾ ਸਮਝਾ ਸਮਝਾ ਕੇ ਦੇਖ ਲਿਆ ਇਹਨੂੰ ਵੀ ਕਿਤੇ ਤਾਂ ਸਮਝ ਜੇ
ਹੂੰ
ਨਾ ਜੀ। ਮਾੜੀ ਜੀ ਗੱਲ ਤੇ ਜੇ ਕੋਈ ਗੱਲ ਹੁੰਦੀ ਹੈ, ਫੋਨ ਜੇ ਚੈੱਕ ਕਰਨ ਲੱਗ ਜਾ, ਫੋਨ ਤੇ ਲੱਗਿਆ ਰਹਿੰਦਾ ਤੂੰ, ਤੂੰ ਕੰਮ ਨਹੀਂ ਕਰਦਾ, ਤੂੰ ਇਹ ਨਹੀਂ ਕਰਦਾ, ਉਹ ਨਹੀਂ ਕਰਦਾ, ਕੋਈ ਚੀਜ਼ ਨਹੀਂ ਲੈ ਕੇ ਆਉਂਦੇ, ਵੀ ਬਿਨਾਂ ਉਹ ਤੋਂ ਚੀਜ਼ ਆ ਜਾਂਦੀ ਹੈ ਘਰੇ।
ਇਹ ਕਹਾਣੀ ਦਾ ਬਿਜਲੀ ਦਾ ਤੈਨੂੰ ਪਤਾ ਨਹੀਂ ਪੁੱਤ, ਤੂੰ ਭੋਲਾ ਹੈ, ਬਹੂ ਚਲਾਕ ਹੈ, ਤੂੰ ਭੋਲਾ ਬਹੂ ਚਲਾਕ ਹੈ। ਸਾਰਾ ਮੇਰੀ ਰੋਟੀ ਦਾ ਰੌਲਾ ਹੈ, ਮੇਰੀ ਰੋਟੀ ਦਾ। ਇਹ
ਫਿਰ ਰੋਟੀ ਬਾਪੂ ਤੇ- ਤੇ- ਤੇਰੀ ਰੋਟੀ ਨਹੀਂ ਕੌਣ ਦੇਊਗਾ ਫਿਰ ਬਈ?
ਤੇ ਭਾਈ ਉਹ ਤਾਂ ਹੁਣ ਪਤਾ ਹੀ ਹੈ, ਅਸੀਂ ਆਪਦੇ ਮਾਪਿਆਂ ਨੂੰ ਰੋਟੀ ਦਿੱਤੀ ਆ, ਤੁਸੀਂ ਸਾਨੂੰ ਦਿਓਗੇ, ਗਾਂ ਤੁਹਾਡੇ ਬੱਚੇ ਤਾਂ ਹੀ ਤੁਹਾਨੂੰ ਰੋਟੀ ਦੇਣਗੇ।
ਜੇ ਇਹਨਾਂ ਨੂੰ ਇਹ ਗੱਲ ਦਾ ਪਤਾ ਹੋਵੇ ਨਾ, ਫਿਰ ਤਾਂ ਕਲੇਸ਼ ਹੀ ਨਹੀਂ ਹੁੰਦਾ ਘਰੇ। ਜੇ ਇਸ ਗੱਲ ਦਾ ਪਤਾ ਹੋ ਜੇ ਨਾ ਵੀ ਕਲੇਸ਼ ਜੇ ਕਰਦੇ ਆ ਵੀ ਜੇ ਇਸੇ ਤਰ੍ਹਾਂ ਕਲੇਸ਼ ਰਿਹਾ, ਕਲੇਸ਼ ਦਾ ਮੂੰਹ ਕਾਲਾ ਹੁੰਦਾ ਹੈ।
ਸਿਆਣੇ ਕਹਾਵਤਾਂ ਸੁਣਾਉਂਦੇ ਹੁੰਦੇ ਨੇ, ਕਹਾਵਤਾਂ ਸੁਣਾਉਂਦੇ ਹੁੰਦੇ ਨੇ।
ਹੂੰ
ਕੋਈ ਬੰਦਾ ਸੀ, ਉਹਦਾ ਪਿਓ ਮਰ ਗਿਆ, ਉਹਨੇ ਆਪਣੇ ਘਰ ਵਾਲੀ ਨਾਲ ਰਲ ਕੇ ਵੀ ਇਹਨੂੰ ਆਪਾਂ ਰਾਤੇ ਰਾਤ ਦਰਿਆ 'ਚ ਸਿੱਟ ਆਉਂਦੇ ਆ, ਇਹਨੂੰ ਅੱਗ ਨਹੀਂ ਲਾਉਂਦੇ, ਕਹਿ ਦਾਂਗੇ ਬੁੜਾ ਖੋਇਆ ਗਿਆ ਭੋਗ ਤੇ ਪੈਸੇ ਲਾਉਣ ਦੇ ਮਾਰੇ।
ਹੂੰ ਹੂੰ ਹੂੰ
ਰਾਤ ਨੂੰ ਜਦੋਂ ਸਿੱਟਣ ਗਏ ਤਾਂ ਸਿੱਟਿਆ ਏ, ਜਦੋਂ ਸਿੱਟਿਆ ਏ ਪੁੱਤ ਤਾਂ ਫਿਰ ਉਦੋਂ ਬਾਅਦ ਕੀ ਹੋਇਆ? ਆਪ ਵੀ ਉਹ ਬੁੜਾ ਹੋ ਗਿਆ ਸਿੱਟਣ ਵਾਲਾ।
ਹੂੰ।
ਜਦੋਂ ਬੁੜਾ ਹੋ ਗਿਆ ਸਿੱਟਣ ਵਾਲਾ, ਉਹਦਾ ਬੱਚਾ ਚੋਬਰ ਹੋਇਆ ਤੇ ਉਹਨੇ ਵੀ ਇਹੀ ਬਿਉਂਤ ਬਣਾ ਲਈ ਜਿਹੜੀ ਪਿਓ ਨੇ ਬਣਾਈ ਸੀ ਉਹਦੇ ਦਾਦਾ ਸਿੱਟਣ ਵਾਸਤੇ।
ਹੂੰ। ਹੂੰ।
ਤਾਂ ਜਦੋਂ ਉਹਨੂੰ ਸਿੱਟਣ ਗਿਆ ਤਾਂ ਆਵਾਜ਼ ਵੱਜੀ ਤਹਾਂ ਤੋਂ ਉਹਨੂੰ, ਕਹਿੰਦਾ ਇੱਥੇ ਜੇ ਨਾ ਸਿੱਟ, ਇੱਥੇ ਜੇ ਤਾਂ ਤੇਰੇ ਪਿਓ ਨੇ ਤੇਰੇ ਦਾਦੇ ਨੂੰ ਸਿੱਟਿਆ ਸੀ, ਥੋੜਾ ਜਿਹਾ ਗਾਹਾਂ ਸਿੱਟ।
ਹੂੰ।
ਉਹਨੂੰ ਭਾਈ ਅਕਲ ਆ ਗਈ, ਆਵਾਜ਼ ਵੱਜ ਗਈ ਵੀ ਆਪਾਂ ਇਹ ਕੰਮ ਕੀਤਾ, ਕੱਲ ਨੂੰ ਮੇਰਾ ਬੱਚਾ ਸਿੱਟੂਗਾ।
ਹੂੰ। ਹਾਂ।
ਆਪਦੇ ਪਿਓ ਨੂੰ ਉਹ ਦਰਿਆ ਤੋਂ ਵਾਪਸ ਲਿਆਇਆ, ਉਹਦਾ ਸੰਸਕਾਰ ਕੀਤਾ, ਚੰਗਾ ਅਖੰਡ ਪਾਠ ਖਲਾਇਆ, ਲੰਗਰ ਪਾਣੀ ਚਲਾਇਆ, ਉਹਨੂੰ ਮੱਤ ਆ ਗਈ। ਇਹੀਆਂ ਜਿਹੀਆਂ ਗੱਲਾਂ ਇਹ ਬਹੂ ਨੂੰ ਦੱਸਿਆ ਕਰ ਤੂੰ।
ਇਹੋ ਜਿਹੀ ਮੱਤ ਬਾਪੂ ਤੂੰ ਵੀ ਕਿਤੇ ਗੱਲ ਚੱਲਦੀ ਜੇ ਦਿਆ ਕਰ, ਬਥੇਰਾ ਮੈਂ ਸਮਝਾ ਸਮਝਾ ਕੇ ਜ਼ੋਰ ਲਾ ਲਿਆ ਵੀ ਜੇ ਇੱਕ ਹੱਥ ਕਰਾਂਗੇ ਦੂਜੇ ਹੱਥ ਭਰਾਂਗੇ।
ਇਹ ਤਾਂ ਹੈਗੇ ਹੀ ਆ, ਇੱਕ ਹੱਥ ਕਰਾਂਗੇ ਦੂਜੇ ਹੱਥ ਭਰਾਂਗੇ।
ਪਰ ਬਾਪੂ ਕੀ ਕਰੀਏ, ਨਾ ਕਿਸੇ ਰਿਸ਼ਤੇਦਾਰ ਭੈਣ ਭਾਈ ਨੂੰ ਕਹਿੰਦੇ ਆ ਤਾਂ ਵੀ ਮਰ ਗਏ।
ਆਹ ਕੁੜੀ ਹੈ ਤੇਰੀ, ਇਹ ਪੜ੍ਹਾਈ 'ਚ ਪੂਰੀ ਹੁਸ਼ਿਆਰ ਹੈ, ਤੁਹਾਡਾ ਕਲੇਸ਼ ਇਹਦੇ ਤੇ ਵੀ ਅਸਰ ਕਰ ਦੂਗਾ।
ਉਹ ਤਾਂ ਬਾਪੂ ਹੈ ਹੀ, ਜਿਹੋ ਜਿਹਾ ਘਰੇ ਮਾਹੌਲ ਹੈ ਉਹੋ ਜਿਹਾ ਬੱਚ- ਬੱਚਿਆਂ ਦੇ ਅਸਰ ਹੁੰਦਾ।
ਹੁਣ ਮੈਂ ਤਾਂ ਰਾਜਵਿੰਦਰ ਨੂੰ ਇਹ ਵੀ ਨਾ ਕਹਾਂ ਵੀ ਮੈਨੂੰ ਭਾਈ ਰੋਟੀ ਪਾਣੀ ਫੜਾ, ਮੈਂ ਕੁੜੀ ਨੂੰ ਇਸ ਕਰਕੇ ਨਹੀਂ ਕਹਿੰਦਾ, ਪੜ੍ਹਾਈ 'ਚ ਤੇਜ਼ ਹੈ। ਮੈਨੂੰ ਆਂਢੀ ਗੁਆਂਢੀ ਕਹਿੰਦੇ ਨੇ ਵੀ ਤੇਰੀ ਪੋਤੀ ਤਾਂ ਜੱਜ ਲੱਗੂਗੀ।
ਚਲੋ ਬਾਪੂ ਤਾਂ ਵਧੀਆ, ਪਰਮਾਤਮਾ ਕਰੇ ਚੰਗਾ ਦਿਨ ਲਿਆਵੇ ਮਾਲਕ, ਪਰ ਆਹ ਜਿਹੜਾ ਆਹ ਕਲੇਸ਼ ਹੈ ਰੋਜ਼ ਦਾ, ਇਹ ਮਾੜਾ ਹੈ ਰੋਟੀ ਵੇਲੇ।
ਇਹਦਾ ਕੋਈ ਨਾ ਕੋਈ ਹੱਲ ਕਰ, ਹੱਲ ਕਰ ਇਹਦਾ ਹੱਲ ਮੈਂ ਤੈਨੂੰ ਦੱਸ ਦਿੰਦਾ ਹੌਲੀ ਕਿ ਦੇਣੇ।
ਹੂੰ।
ਉਹ ਤੇਰਾ ਤਾਇਆ,
ਹੂੰ।
ਤੇਰੀ ਤਾਈ ਵੀ ਸਿਆਣੀ ਆ, ਤਾਇਆ ਵੀ ਸਿਆਣਾ, ਉਹਨਾਂ ਨੂੰ ਬੁਲਾ ਕੇ ਇਹਦੇ ਕੋਈ ਖਾਨੇ 'ਚ ਪਾ ਦੇ।
ਇਹਦਾ ਬਾਪੂ ਮੈਂ ਇੱਥੇ ਫੋਨ ਹੀ ਕਰੂੰ ਸਹੁਰੇ,
ਹੂੰ।
ਛੋਟੇ ਸਾਲੇ ਨੂੰ ਕਰ ਦੂੰ, ਵੱਡੇ ਨੂੰ ਕਰ ਦੂੰ, ਨਾ ਸਹੁਰੇ ਨੂੰ ਕਰ ਦੂੰ ਬਈ ਹੁਣ ਤੁ- ਤੁਸੀਂ ਦੇਖ ਲਓ ਬਈ ਆ ਕੇ, ਫਿਰ ਕਹੋਗੇ ਸਾਨੂੰ ਦੱਸਿਆ ਨਹੀਂ।
ਤੂੰ ਸਹੁਰੇ ਫੋਨ ਨਾ ਕਰ ਪੁੱਤ ਬਣ ਕੇ, ਮੇਰੀ ਮੰਨ ਲੈ। ਪਤਾ ਕੀ ਗੱਲ ਆ, ਆਪਣੇ ਟੁਕੜਾ ਪਕਾਉਣ ਵਾਲਾ ਨਹੀਂ ਹੈਗਾ ਕੋਈ ਅੱਜ ਕੱਲ, ਇਹੋ ਜਿਹੀ ਪੁੱਠੀ ਮੱਤ ਦੇ ਸਾਰੇ ਬੰਦੇ ਨੇ, ਉਹ ਉਂਗਲ ਲਾ ਕੇ ਇਹਨੂੰ ਲੈ ਜਾਣਗੇ, ਇਹ ਜਾਣ ਨੂੰ ਤਿਆਰ ਹੈ। ਆ ਕੁੜੀ ਕਿਵੇਂ ਪੜ੍ਹਾਈ ਕਰੂਗੀ, ਮੈਨੂੰ ਐਂ ਦੱਸ। ਤੂੰ ਤੇਰੇ ਤਾਏ ਨੂੰ ਕਹਿ ਦੇ, ਨਾਲੇ ਤਾਈ ਨੂੰ ਕਹਿ ਦੇ, ਇਹਦੇ ਖਾਨੇ 'ਚ ਪਾ ਦੇਣਗੇ ਵੀ ਜੇ ਬਾਪੂ ਕਿਸੇ ਕੁੜੀ ਕੋਲੇ ਜਾ ਬੈਠਾ ਨਾ, ਕਦੇ ਕੁੜੀ ਕੋਲੇ ਜਾ ਬੈਠਾ ਤਾਂ ਉਹ ਘਰ ਚੋਂ ਅੱਧ ਵੰਡਾ ਕੇ ਕੁੜੀ ਦੇ ਨਾਂ ਲਵਾ ਦੂਗਾ, ਬਗਾਨਾ ਪੁੱਤ ਲੈ ਜਾਊਗਾ, ਝਾਕੀ ਜਾਈ।
ਬਾਪੂ ਇੰਨਾ ਨਾਲੇ ਸਾਰਾ ਇਹਨਾਂ ਦੇ ਮਤਲਬ ਪਤਾ ਹੁੰਦਾ ਹੈ ਵੀ ਐਂ ਕਰਕੇ ਐਂ ਨਾ ਹੋ ਜੇ, ਫੇਰ ਵੀ ਬੁੱਧੀ ਭ੍ਰਿਸ਼ਟ ਵਾਲੀ ਗੱਲ ਹੋ ਰਹੀ ਹੈ, ਸਮਝਦੀ ਨਹੀਂ ਹੈਗੀ ਕਿਸੇ ਗੱਲ ਤੇ ਤਾਂ ਸਮਝ ਜਾਣਾ ਕਦੇ, ਇਹ ਤਾਂ ਸਮਝ ਜਾਣਾ।
ਮੈਂ ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ,
ਹੁਣ ਆਪਣੇ ਗੁਆਂਢੀਆਂ ਦੇ ਕਿੰਨਾ ਕਲੇਸ਼ ਹੋਣ ਲੱਗ ਰਿਹਾ।
ਹਾਂ।
ਫਿਰ ਉਹਨੇ ਬੁਰਾ ਹਾਲ ਹੋ ਰਿਹਾ, ਦ- ਉਹ ਉਹੀ ਗੱਲ ਚੱਕ ਕੇ ਝੋਲਾ ਤੀਜੇ ਦਿਨ ਵਗ ਜਾਂਦੀ ਹੈ। ਮੈਨੂੰ ਤਾਂ ਐਂ ਲੱਗਦਾ ਜਿਵੇਂ ਉਹ ਕਹਿੰਦੇ ਹੁੰਦੇ ਨੇ ਕਿ ਊਈਂ ਤਾਂ ਨਹੀਂ ਕਿਤੇ ਉਹਨਾਂ ਦਾ ਅਸਰ ਹੋ ਗਿਆ ਤੈਨੂੰ।
ਉਹਨਾਂ ਦਾ ਗਵਾਂਢੀਆਂ ਦਾ ਅਸਰ ਤਾਂ ਹੋ ਜਾਂਦਾ ਹੈ, ਗਵਾਂਢੀਆਂ ਦਾ ਅਸਰ ਤਾਂ ਹੋ ਜਾਂਦਾ, ਪਰ ਇੱਕ ਗੱਲ ਦੱਸਦੀ ਤੇਰੇ ਘਰ ਵਾਲੀ ਕੁੜੀ ਨੂੰ ਇਹ ਦੱਸਦੀ, ਕਹਦੇ ਮੇਰਾ ਬਾਪੂ ਇੰਨਾ ਭੈੜਾ ਹੈ, ਇੰਨਾ ਭੈੜਾ ਗਾ, ਗਲਾਸ ਵੀ ਵੱਢ ਵੱਢ ਕੇ ਵੰਡੂਗਾ।
ਹਾਂ। ਹੂੰ।
ਜੇ ਇੱਕ ਗਲਾਸ ਵੰਡਣ ਕੰਨੀ ਰਹਿ ਗਿਆ, ਉਹਨੂੰ ਵੱਢ ਕੇ ਵੰਡੂਗਾ। ਤੂੰ ਉਹਨੂੰ ਮਾੜਾ ਮੋਟਾ ਸਿਆਣੀ ਕਰ ਦੇ।
ਬਥੇਰਾ ਸਮਝਾਉਂਦੇ ਬਾਪੂ, ਕਰੀਏ ਕੀ ਹੁਣ ਜਦੋਂ ਕਿਸੇ ਗੱਲ ਤੇ ਆਉਂਦੀ ਨਹੀਂ ਹੈਗੀ।
ਚੱਲ ਪੁੱਤ, ਤੂੰ ਤੇਰੇ ਤਾਏ ਤੇ ਤਾਈ ਨੂੰ ਬੁਲਾ ਕੇ ਕੋਸ਼ਿਸ਼ ਕਰ ਇਹਨੂੰ ਸਮਝਾਉਣ ਦੀ, ਮੇਰੀ ਬੇਨਤੀ ਹੈ। ਰਿਸ਼ਤੇਦਾਰੀਆਂ 'ਚ ਗੱਲ ਨਾ ਪਾ ਤੂੰ ਹਲੇ।
ਉਹ ਤਾਂ ਬਾਪੂ ਤੇਰੀ ਠੀਕ ਹੈ ਗੱਲ ਵੀ ਆਪ ਹੀ ਚਲ ਆ ਗਏ।
ਆ
ਨਾ ਕੀ ਗੱਲਾਂ ਹੋ ਰਹੀਆਂ ਤੁਹਾਡੀਆਂ?
ਸਾਡੀਆਂ ਗੱਲਾਂ, ਬਹਿ ਜਾ ਕੁੜੇ, ਆ ਜਾ ਬਹਿ ਜਾ।
ਨਾ ਪੈਂਦੀ ਮੁੰਦੀ ਨਹੀਂ ਹੈਗੀ, ਮੈਨੂੰ ਦੱਸੋ ਸਿੱਧੇ ਹੋ ਕੇ ਤੁਸੀਂ ਗੱਲ ਕੀ ਕਰਦੇ ਹੋਗੇ?
ਅਸੀਂ ਤਾਂ ਗੱਲ ਇਹ ਕਰਦੇ ਆਂ ਪੁੱਤ,
ਚੰਗੀ ਮੱਤ ਤਾਂ ਤੂੰ ਨਹੀਂ ਦੇਣੀ ਹੈਗੀ, ਪੁੱਠੀ ਮੱਤ ਤਾਂ ਨਾ ਦਿਆ ਕਰ।
ਇਹਨੇ
ਪੁੱਠੀ ਮੱਤ।
ਪਹਿਲਾਂ ਤੇ ਪਹਿਲਾਂ ਮੇਰੇ ਉੱਤੇ ਹੱਥ ਚੱਕ ਕੇ ਆਏਗਾ।
ਕੀ ਪੁੱਠੀ ਦੇਤੀ?
ਅੱਛਾ, ਕੀ ਕਹਿੰਦਾ ਤੀਗਾ? ਕਿਉਂ ਓਏ?
ਤੈਨੂੰ ਨੀ ਪਤਾ ਲੱਗਿਆ, ਸਵਾਦ ਲੈਣਾ ਹਜੇ ਤੂੰ ਵੀ।
ਕਾਹਨੂੰ ਬਾਪੂ ਹੀ ਬਸ।
ਚੀਕ ਚਿਹਾੜਾ ਦਾ ਤਾਂ ਸੁਣਦਾ ਤੀ ਮੈਨੂੰ।
ਆਹੋ,
ਇਹਨੇ ਤਾਂ ਕਹੀ ਨਹੀਂ ਕੁਛ ਬਾਪੂ ਨੇ ਤਾਂ, ਬਾਪੂ ਦਾ ਕਹਿੰਦਾ ਭਈ ਆਪਦਾ ਕਿਉਂ ਕਲੇਸ਼ ਕਰਿਆ ਤੁਸੀਂ।
ਮੈਨੂੰ ਸਾਰਾ ਪਤਾ, ਤੇਰਾ ਪਿਓ ਪੜਾਉਂਦਾ ਸਾਰੀਆਂ ਪੁੱਠੀਆਂ ਪੀੜੀਆਂ, ਨਾਲੇ ਲੇਖਿਆਂ ਦੀ ਗੱਲ, ਨਾਲੇ ਮੈਂ ਐ ਕਰੂੰਗਾ ਐ ਕਰੂੰਗਾ।
ਚੰਗਾ ਲੈ ਦੇਖ ਲੈ ਬਾਪੂ ਕੀ ਕੀ ਕਿਹਾ ਮੈਂ ਤੈਨੂੰ।
ਠੀਕ ਆ, ਪੁੱਠੀ ਤੇ ਸੂਲੀ ਤੇ ਤੇਰੇ ਪਿਓ ਨੇ ਟੰਗ ਰੱਖਿਆਗਾ।
ਇਹ ਸਾਰਾ ਪੁੱਤ
ਲੈ
ਸਾਰਾ ਪੁੱਤ ਮੇਰੀ ਰੋਟੀ ਦਾ ਮਸਲਾ ਹੈ। ਮੈਂ ਇੱਕ ਭਾਈ ਵਗ ਜਾਨਾ, ਕੁੜੀ ਕੋਲੇ ਲਾ ਲੈਣਾ ਆਸਣ ਨਾਲੇ।
ਨਾ ਤੈਨੂੰ ਜਦੋਂ ਚੰਗਾ ਭਲਾ ਪਤਾ ਰੋਟੀ ਬਣ ਗਈ, ਚਾਹ ਬਣ ਗਈ, ਚੱਕ ਕੇ ਨਹੀਂ ਪੀ ਸਕਦਾ, ਤੇਰੇ ਨੈਣ ਪ੍ਰੈਣ ਚੱਲਦੇ ਨੇ,
ਕੋਈ ਨੀ ਪੁੱਤ, ਮੈਂ ਇੱਧਰਲੀ ਅੱਖ ਦਾ ਆਪਰੇਸ਼ਨ ਕਰਾ ਲਾਂ, ਦਿਸਣ ਲੱਗ ਜੂ, ਮੈਂ ਚੱਕ ਕੇ ਵੀ ਖਾ ਲਿਆ ਕਰੂੰਗਾ।
ਦਿਸਦਾ ਨਹੀਂ ਤੈਨੂੰ। ਜਦੋਂ ਉਹ ਦੇਖਣਾ ਹੋਵੇ ਕਿੱਥੇ ਖੜੀ ਹੈਗੀ, ਕੀ ਕਰਦੀ ਹੈਗੀ, ਉਦੋਂ ਕਿਵੇਂ ਦੇਖਦਾ ਹੁੰਨਾਗਾ? ਆ ਹੁਣ ਕਿਵੇਂ ਦੇਖੇ ਦੀ ਵੀ ਲ- ਕਿੱਥੇ ਲੜਦੇ ਨੇ।
ਹੁਣ ਕਿਉਂ ਬੋਲੀ ਜਾਂਦੀ ਜ਼ਬਰ ਜ਼ਬਰ ਤੂੰ
ਉਹ ਮੈਨੂੰ ਤਾਂ ਆਵਾਜ਼ ਸੁਣੀ ਆ ਸੌਰੀ ਏ ਚਿੰਗ ਚਿੰਗਾੜੇ ਦੀ, ਮੈਨੂੰ ਦੇਖਿਆ ਦੁਖਿਆ ਨਹੀਂ ਗਿਆ ਮੈਥੋਂ।
ਫੇਰ?
ਆਹੋ, ਚਾਵਰ ਚਾਵਰ ਬੋਲਦੀ, ਮੈਂ ਤਾਂ ਹੀ ਬੋਲਦੀ ਚਾਵਰ ਚਾਵਰ ਤੁਹਾਨੂੰ ਲੱਗਦੀ ਹੈ।
ਕਾਹਨੂੰ ਬਾਪੂ ਜੀ ਤਾਂ ਹੀ ਰਿਹਾ ਨਾ, ਮੈਂ ਤਾਂ ਬਸ ਘਰੋਂ ਜਾਊਂਗਾ ਕਿਤੇ ਨਾ ਕਿਤੇ।
ਉਹ ਤੂੰ ਨਾ ਜਾ ਪੁੱਤ,
ਮੈਂ ਜਾਊਂਗੀ,
ਹਾਂ ਹਾਂ।
ਤੂੰ ਨਾ ਜਾ, ਤੁਸੀਂ ਦੋਨੀ ਨਾ ਜਾਓ, ਮੈਨੂੰ ਜਾਣ ਦੇ ਆ, ਮੈਨੂੰ ਜਾਣ ਦੋ।
ਮੈਂ ਜਾਊਂਗੀ। ਨਾ ਮੈਂ ਨਹੀਂ ਜਾਊਂਗੀ।
ਮੈਂ ਤਾਂ ਬਿਨਾਂ ਪੈਰਾਂ ਤੇ ਵਗ ਜਾਣਾ, ਜੋੜਿਆਂ ਤੇ ਆ ਜੋੜੇ ਵੀ ਇਹਨੇ ਪਵਾਏ ਤੇ ਨਾ, ਇਹ ਵੀ ਨਹੀਂ ਪਵਾ ਕੇ ਜਾਂਦਾ, ਮੈਂ ਤਾਂ ਜਾਣਾ।
ਨਾ ਮੈਂ ਨਾ ਮੈਂ ਰੋਟੀ ਦੇਵਾਂ ਤੈਨੂੰ ਅੱਜ, ਨਾ ਦੇਵਾਂ ਮੈਂ ਕੱਲ, ਆਪਦਾ ਨਿਕਲ ਜਾ ਇੱਥੋਂ, ਸਿੱਧੀ ਜੀ ਗੱਲ ਆ ਮੇਰੇ ਕੋਲ। ਮੈਥੋਂ ਨਹੀਂ ਚੱਲਣਾ, ਰੋਜ਼ ਦੀ ਰੋਜ਼ ਵਤੀਰਾ ਹੁੰਦਾ ਹੈਗਾ। ਦਿਓ ਇਹਨਾਂ ਨੂੰ ਲੰਗਰ ਪਕਾ ਪਕਾ ਕੇ। ਮੇਰੇ ਤਾਂ ਸਾਰੇ ਸ਼ੌਂਕ ਮਾਰੇ ਪਏ ਨੇ, ਕੋਈ ਚੀਜ਼ ਨਹੀਂ ਮੈਨੂੰ ਤਾਂ ਘਰੇ ਜੁੜੀ ਹੈਗੀ। ਦੇਖ ਕਿਵੇਂ ਰੋਕਦਾਗਾ ਮੇਰੇ ਕੋਲ ਤਾਂ ਦੋਨੇ ਨਿਕਲ ਜਾਓ ਤੁਸੀਂ, ਮੈਂ ਇਸ ਉੱਥੋਂ ਕੀ ਕਰਾਉਣਾਗਾ? ਨਿਕਲੋ ਪਰਾਂ, ਨਾ ਤੂੰ ਕੰਮ ਦਾ ਨਾ ਤੇਰਾ ਪਿਓ ਕੰਮ ਦਾ, ਦੋਨੇ ਵਿਹਲੜ ਹੋਗੇ। ਉਹ ਟੈਂਕੀ ਵਰਗਾ ਢਿੱਡ ਕਰੀ ਫਿਰਦਾ ਬੁੱਢਾ, ਵੀ ਤੂੰ ਇਹਨੂੰ ਮਾੜਾ ਮੋਟਾ ਤੁਰ ਫਿਰ ਕੇ ਘਟਾ ਲਾ। ਨਿਕਲਣੇ ਜਾਣ ਦੇ ਪਰਾਂ, ਮੈਥੋਂ ਨੀ ਲੰਗਰ ਥੱਪਿਆ ਜਾਂਦਾ ਹੈਗਾ। ਮੈਂ ਤਾਂ ਤਪਾ ਰੱਖਿਆ।
ਕਿਤੇ ਕੁੜੇ ਬੁੜਾ ਊਈਂ ਮਰ ਮੁਰ ਜਾਵੇ, ਹੋਰ ਸਿਆਪਾ ਛੇੜ ਦੇ ਜਾਣ ਨੂੰ। ਫਿਰ ਕਿਸੇ ਨੇ ਲੋਕਾਂ ਨੂੰ ਊਂ ਨੀ ਜਿਉਣ ਦੇਣਾ। ਕਰਨਾ ਤਾਂ ਪਊਗਾ ਬੁੜੇ ਦਾ ਹੱਲ, ਮੋੜਨਾ ਤਾਂ ਪਊਗਾ। ਰੋਟੀਆਂ ਤਾਂ ਮੈਨੂੰ ਹੀ ਦੇਣੀਆਂ ਪੈਣਗੀਆਂ, ਲੋਕਾਂ ਨੇ ਊਂ ਨੀ ਜਿਉਣ ਦੇਣਾ ਮੈਨੂੰ। ਦੇਖਦੀ ਆਂਗੀ ਕਿੱਥੇ ਜੇ ਗਿਆ ਹੋਊਗਾ, ਮਰਿਆ ਹੋਊਗਾ, ਮੋੜਨਾ ਤਾਂ ਪਊਗਾ।